ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਜੇ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਕਿਹੜੀ ਚੀਜ਼ ਦੀ ਡਿਮਾਂਡ ਆ ਕਿਹੜੇ ਟਰੈਕਟਰ ਦੀ, ਤਾਂ ਕਿ ਅਸੀਂ ਵੀਡੀਓ ਤੁਹਾਨੂੰ ਉਸ ਟਰੈਕਟਰਾਂ ਤੇ ਲੈ ਕੇ ਆਈਏ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਟਰੈਕਟਰ ਵਿਖਾਉਣੇ ਆ ਤੁਹਾਨੂੰ ਅੱਜ ਫਾਰਮ ਸੱਠ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਐਮ ਆਰ ਐਫ ਦੇ ਟਾਇਰ ਆ, ਬੈਕ ਸਾਈਡ ਦੀ ਜੋੜੀ ਵੀ ਐਮ ਆਰ ਐਫ ਦੀ ਆ, ਐਮ ਆਰ ਐਫ ਦੀ ਬੈਕ ਸਾਈਡ ਦੀ ਜੋੜੀ ਹੈ।
ਐਮ ਆਰ ਐਫ ਦੀ ਹੈ ਜੀ। ਨੱਬੇ ਪੈਸੇ ਟਾਇਰ,
ਨੱਬੇ ਪੈਸੇ ਟਾਇਰ ਪਏ ਹੋਏ ਨੇ। ਤੇ ਐਮ ਦੂਜਾ ਬਾਈ ਜੀ ਬੈਕ ਸਾਈਡ ਜੋੜੀ ਹੈ ਕਿ ਨਹੀਂ? ਚੌਦਾਂ ਨੌ ਅਠਾਈ ਦੀ ਬੈਕ ਸਾਈਡ ਦੀ ਜੋੜੀ ਆ, ਦੋ ਹਜ਼ਾਰ ਦਸ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਤੇ ਪੰਜਾਬ ਨੰਬਰ ਕਾਪੀ ਹੈ ਜੀ ਇਸ ਦੀ ਤੇ ਫਸਟ ਪਾਰਟੀ ਦੇ ਨਾਮ ਆ ਜੀ।
ਚੌਦਾਂ ਚੌਦਾਂ ਪਹਿਲੇ ਘਰ ਦਾ।
ਤੇ ਬਾਈ ਜੀ ਆਪਣਾ ਨੰਬਰ ਦੱਸਿਓ ਜੀ।
ਤਰਾਨਵੇਂ ਜ਼ੀਰੋ ਇੱਕੀ ਜ਼ੀਰੋ ਉਨਾਹਠ ਗਿਆਰਾਂ।
ਤਰਾਨਵੇਂ ਜ਼ੀਰੋ ਇੱਕੀ ਜ਼ੀਰੋ ਉਨਾਹਠ ਗਿਆਰਾਂ ਬਾਈ ਦਾ ਨੰਬਰ ਆ। ਬਾਈ ਨੂੰ ਵੀ ਸ਼ੌਂਕ ਲੱਗਦਾ ਉਨਾਹਠ ਗਿਆਰਾਂ ਟਰੈਕਟਰ ਦਾ, ਨੰਬਰ ਵੀ ਉਨਾਹਠ ਗਿਆਰਾਂ ਰੱਖੀ ਬੈਠਾ। ਚਲੋ ਉਹਦੇ ਨਾਲ ਆਪਾਂ ਤੁਹਾਨੂੰ ਨਾ ਬਾਈ ਟਰਾਲੇ ਵਿਖਾਉਣੇ ਆ। ਬਾਈ ਕੋਲੇ ਨਾ ਤਿੰਨ ਟਰਾਲੇ ਆ। ਡਿਮਾਂਡ ਹੁੰਦੀ ਸੀ ਕਈ ਭਰਾਵਾਂ ਦੀ ਟਰਾਲੇ ਟਰਾਲੀਆਂ ਦੀ। ਜੇ ਕਿਸੇ ਨੇ ਵੀ ਲੈਣੇ ਹੋਣ ਇਹ ਟਰਾਲੇ, ਕੰਡੀਸ਼ਨ ਤੁਹਾਨੂੰ ਅਸੀਂ ਵੀਡੀਓ 'ਚ ਵਿਖਾ ਦਿੰਨੇ ਆ ਤੇ ਸੰਪਰਕ ਬਾਈ ਨਾਲ ਨੰਬਰ ਤੇ ਕਰ ਲਿਓ। ਪਿੰਡ ਕਿਹੜਾ ਸੀ ਬਾਈ ਆਪਣਾ?
ਕੋਟਲਾ ਮੇਹਰ ਸਿੰਘ ਵਾਲਾ ਜੀ। ਕਾਰਡ ਵਿਖਾਉਣਾ, ਕਾਰਡ ਵਿਖਾ ਦਿਓ।
ਕੋਟਲਾ ਮੇਹਰ ਸਿੰਘ ਵਾਲਾ ਬਾਈ ਦਾ ਪਿੰਡ ਆ। ਚਲੋ ਆਪਾਂ ਟਰਾਲਿਆਂ ਦੀ ਤੁਹਾਨੂੰ ਕੰਡੀਸ਼ਨ ਵਿਖਾਉਣੇ ਆ। ਪਹਿਲਾਂ ਤੁਸੀਂ ਦੇਖੋ ਪਹਿਲੇ ਟਰਾਲੇ ਦੀ ਕੰਡੀਸ਼ਨ ਆ। ਤੇ ਇਹ ਟਰਾਲਾ ਹੈਗਾ ਬਾਈ ਜੀ ਬਾਰਾਂ ਸਾਢੇ ਛੇ,
ਇਹ ਬਾਰਾਂ ਸਾਢੇ ਛੇ ਆ ਜੀ।
ਇਹ ਬਾਰਾਂ ਸਾਢੇ ਛੇ ਆ ਤੇ ਇਹਦੇ ਰੇਲ ਦਾ ਹਿੱਸਾ ਲੱਗਿਆ।
ਰੇਲ ਦਾ ਹਿੱਸਾ ਲੱਗਾ ਜੀ ਇਹਨੂੰ, ਜਗਰਾਵਾਂ ਦਾ ਬਣਿਆ ਹੋਇਆ।
ਤੁਹਾਨੂੰ ਕੋਸ਼ਿਸ਼ ਕਰਦੇ ਆ ਥੱਲੋਂ ਹਿੱਸਾ ਵਿਖਾਉਣ ਦੀ, ਬਹੁਤ ਹੀ ਮਜ਼ਬੂਤ ਹਿੱਸਾ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਕਿਤੋਂ ਵੀ ਇਹ ਟਰਾਲਾ ਨੀਚੇ ਤੋਂ ਆਪਾਂ ਕਹਿ ਸਕਦੇ ਹਾਂ ਦਾਗੀ ਨਹੀਂ ਤੇ ਗਲਿਆ ਹੋਇਆ ਨਹੀਂ,
ਚਾਰੇ ਪਾਸੋਂ ਥੱਲੇ ਵਾਲੇ ਗਾਡਰ ਬੰਦ ਆ ਜੀ, ਪੂਰਾ ਫੁੱਲ ਹੈਵੀ ਬਣਿਆ ਹੋਇਆ, ਗਾਡਰ ਬੰਦ,
ਸਾਰੇ ਟੱਚ ਬੰਦ ਗਾਡਰਾਂ ਬੰਦ ਆ ਜੀ। ਗਾਡਰ ਬਾਈ ਦਾ ਕਹਿੰਦਾ ਚਾਰੇ ਪਾਸੋਂ ਪੂਰਾ ਹੈਵੀ ਹਿੱਸਾ ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ।
ਪੂਰੇ ਗਾਡਰ ਲੱਗੇ ਆ।
ਤੇ ਆਪਾਂ ਤੁਹਾਨੂੰ ਵਿੱਚੋਂ ਚਾਦਰ ਵੀ ਵਿਖਾਉਣੇ ਆ। ਇਹਦੇ ਨਾਲ ਬਈ ਬੈੱਡ ਵੀ ਮਿਲੂਗਾ ਜਿਹੜਾ ਲੱਗਿਆ ਹੋਇਆ, ਬੈੱਡ ਵੀ ਨਾਲ ਆ।
ਬੈੱਡ ਨਾਲ ਜੀ ਨਾਲ ਸਾਰਾ।
ਤੇ ਆ ਵਿੱਚੋਂ ਵੀ ਕੰਡੀਸ਼ਨ ਵੇਖੋ ਤੁਸੀਂ, ਚੰਗੀ ਤਰ੍ਹਾਂ ਨਿਗਾਹ ਮਾਰ ਲਓ ਬਾਈ ਜੀ। ਤੇ ਤੁਹਾਨੂੰ ਆਪਾਂ ਟਰਾਲੇ ਦਾ ਰੇਟ ਵੀ ਦੱਸਦੇ ਆ। ਰੇਟ ਕੀ ਆ ਬਾਈ ਇਹ ਟਰਾਲੇ ਦਾ?
ਇੱਕ ਲੱਖ ਪੈਂਹਠ ਹਜ਼ਾਰ ਬਾਈ ਜੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਇੱਕ ਟਰਾਲਾ ਹੋਰ ਆ ਗਿਆ ਜੀ, ਇਹ ਵੀ ਬਾਰਾਂ ਸਾਢੇ ਛੇ ਦਾ ਜੀ। ਤੇ ਇਹਦੀ ਕੰਡੀਸ਼ਨ ਵੀ ਆਪਾਂ ਨੀਚੇ ਤੋਂ ਵਿਖਾਉਣੇ ਆ ਤੁਹਾਨੂੰ ਬਈ ਕਿੰਨੀ ਕੁ ਸਾਫ਼ ਆ,
ਪੰਜ ਇੰਚੀ ਹਿੱਸਾ ਬਾਈ ਜੀ ਇਹਦਾ।
ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ। ਕਿਤੋਂ ਵੀ ਇਹ ਵੀ ਨੀਚੇ ਤੋਂ ਗਲਿਆ ਨਹੀਂਗਾ, ਸਾਫ਼ ਸੁਥਰੀ ਕੰਡੀਸ਼ਨ ਦਾ ਟਰਾਲਾ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਹੈ ਇਸ ਦੇ ਟਰਾਲੇ ਦੇ। ਤੇ ਚਾਦਰ ਵੀ ਵਿਖਾਉਣੇ ਵਿੱਚੋਂ ਬਾਈ,
ਇਹ ਤਾਂ
ਬੇਦਾਗ ਚਾਦਰ ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤੇ ਜੋ ਵੀ ਚੀਜ਼ ਤੁਹਾਨੂੰ ਦਿਖਾਈ ਦਿੰਦੀ ਹੈ ਬੈੱਡ ਇਸ ਦੇ ਨਾਲ ਮਿਲੂਗਾ।
ਕੱਲੀ ਜਾਲੀ ਲੱਗਦੀ ਆ ਬੈੱਡ ਤੇ, ਹੋਰ ਇੱਕ ਚੀਜ਼ ਨਹੀਂ ਲੱਗਦੀ।
ਬਾਕੀ ਜਾਲੀ ਲੱਗਦੀ ਹੈ ਬਾਈ ਕਹਿੰਦਾ ਸਾਈਡ ਤੇ ਕੱਲੀ, ਹੋਰ ਕੋਈ ਚੀਜ਼ ਨਹੀਂ ਲੱਗਦੀ ਗੀ।
ਉਹ ਆ ਵੀ ਚਵੈਸ ਆ, ਮਗਰ ਵੀ ਵੰਗੇ ਨਹੀਂਗੇ ਖੁੱਲਦਾ।
ਤੇ ਇਹ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ।
ਇਸ ਦੀ ਡਿਮਾਂਡ ਆ ਬਾਈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਤੇ ਇੱਕ ਹੋਰ ਆ ਬਾਈ ਆਪਣੇ ਕੋਲੇ।
ਉਧਰ ਆਈ ਗਿਆਰਾਂ ਸਾਢੇ ਛੇ ਉਧਰ।
ਲਓ ਜੀ ਆਪਾਂ ਇੱਕ ਹੋਰ ਆ ਬਾਈ ਕੋਲੇ ਟਰਾਲਾ, ਉਹ ਵੀ ਦਿਖਾਉਣੇ ਆ ਤੁਹਾਨੂੰ, ਸਾਰੀ ਕੰਡੀਸ਼ਨ ਵਿਖਾਵਾਂਗੇ ਉਹ ਟਰਾਲੇ ਦੀ ਵੀ, ਕੀ ਸਥਿਤੀ ਉਸ ਦੀ ਵੀ। ਲਓ ਜੀ ਇਹ ਟਰਾਲਾ ਜਿਹੜਾ ਗਿਆਰਾਂ ਸਾਢੇ ਛੇ ਆ ਗਿਆ ਤੇ ਤੁਸੀਂ ਕੰਡੀਸ਼ਨ ਟਰਾਲੇ ਦੀ ਵੇਖ ਸਕਦੇ ਆ। ਜਾਲੀ ਵਾਲਾ ਬੈੱਡ ਬਾਈ ਨਾਲ ਇੰਜ ਹੀ ਦੋਗੇ?
ਨਾਲ ਨਾਲ ਹੀ ਦੇਣਾ ਸਾਰਾ ਕੁਝ।
ਲਓ ਜੀ, ਜੋ ਵੀ ਚੀਜ਼ ਤੁਹਾਨੂੰ ਵੀਡੀਓ 'ਚ ਦਿਸ ਰਹੀ ਹੈ, ਇਸ ਤਰ੍ਹਾਂ ਹੀ ਮਿਲੂਗੀ। ਚਲੋ ਆਪਾਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਇਹਦੀ ਵਿੱਚੋਂ ਫਰਸ਼ ਵਿਖਾਉਣ ਦੀ। ਸਾਫ਼ ਕੰਡੀਸ਼ਨ ਪਈ ਹੈ ਵੈਸੇ ਤਾਂ, ਚਲੋ ਤੁਸੀਂ ਫੇਰ ਵੀ ਨਿਗਾਹ ਮਾਰ ਸਕਦੇ ਆ ਤੇ ਤੁਸੀਂ ਦੇਖ ਸਕਦੇ ਆ ਵੀ ਟਰਾਲਾ ਸਾਫ਼ ਆ। ਤੇ ਇਹ ਇਹਦਾ ਰੇਟ ਵੀ ਤੁਹਾਨੂੰ ਦੱਸਦੇ ਆ ਤੇ ਨੰਬਰ ਤਾਂ ਆਪਾਂ ਬਾਈ ਦਾ ਸ਼ੁਰੂ 'ਚ ਹੀ ਵੀਡੀਓ ਤੇ ਬੋਲਿਆ, ਤਿੰਨੇ ਇੱਕ ਬਾਈ ਦੇ ਟਰਾਲੇ ਹੀ ਆ ਇਹ। ਤੇ ਥੱਲੋਂ ਵੀ ਕੰਡੀਸ਼ਨ ਵੇਖੋ ਟਰਾਲੇ ਦੀ, ਚੰਗੀ ਤਰ੍ਹਾਂ ਸਾਫ਼ ਆ, ਹੈਵੀ ਗਾਡਰਾਂ ਲੱਗੀਆਂ ਹੋਈਆਂ ਤੇ ਕਿਤੋਂ ਵੀ ਇਹ ਆਪਾਂ ਕਹਿ ਸਕਦੇ ਆ ਵੀ ਦਾਗੀ ਨਹੀਂ ਇਹ ਵੀ ਟਰਾਲਾ।
ਅੱਠ ਚਾਰ ਦੇ
ਟਾਇਰਾਂ ਦੀ ਵੀ ਜਿਹੜੀ ਉਹ ਆ ਸਾਫ਼ ਆ। ਹਾਂਜੀ ਬਾਈ ਜੀ,
ਇਹਨੂੰ ਚਾਰ ਇੰਚੀ ਹਿੱਸਾ ਲੱਗਾ ਜੀ।
ਇਹਨੂੰ ਚਾਰ ਇੰਚੀ ਹਿੱਸਾ ਜੀ,
ਹਾਂਜੀ, ਡੇਢ ਲੱਖ ਡਿਮਾਂਡ ਆ ਇਹਦੀ, ਗਿਆਰਾਂ ਸਾਢੇ ਛੇ ਆ ਜੀ।
ਡੇਢ ਲੱਖ ਰੁਪਈਆ ਡਿਮਾਂਡ ਹੈ, ਗਿਆਰਾਂ ਸਾਢੇ ਛੇ ਹੈ ਜੀ।
ਹਾਂਜੀ,
ਉਹਨਾਂ ਨੂੰ ਹਿੱਸੇ ਕਿਹੜੇ ਲੱਗੇ ਜੀ?
ਉਹਨੂੰ ਇੱਕ ਨੂੰ ਰੇਲ ਦਾ ਲੱਗਾ ਜੀ, ਇੱਕ ਨੂੰ ਪੰਜ ਇੰਚੀ ਆ।
ਇੱਕ ਨੂੰ ਰੇਲ ਦਾ ਲੱਗਿਆ, ਇੱਕ ਨੂੰ ਪੰਜ ਇੰਚੀ ਲੱਗਿਆ। ਲਓ ਜੀ, ਜੇ ਕਿਸੇ ਵੀ ਬਾਈ ਨੂੰ ਇਹ ਟਰਾਲੇ ਜਾਂ ਟਰੈਕਟਰ ਪਸੰਦ ਆਉਣ ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਆਇਸ਼ਰ, ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ਼ ਨੇ, ਸਾਫ਼ ਨਹੀਂ ਆਪਾਂ ਇਹ ਕਹਿ ਸਕਦੇ ਕਿ ਨਵੇਂ ਨੇ। ਤੇ ਬਾਰਾਂ ਚਾਰ ਅਠਾਈ ਦੀ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ ਤੇ ਰੰਗ ਬੰਨ ਤੁਸੀਂ ਆਪ ਵੀਡੀਓ 'ਚ ਵੇਖ ਲਓ। ਇਹਨਾਂ ਟਰੈਕਟਰਾਂ ਦੀ ਡਿਮਾਂਡ ਵੀ ਕਾਫੀ ਆ। ਤੇ ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ ਸਵਰਾਜ, ਬਹੁਤ ਡਿਮਾਂਡ ਆ ਜੀ ਇਸ ਟਰੈਕਟਰ ਦੀ। ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। ਐਮ ਆਰ ਐਫ ਦੇ ਟਾਇਰ ਨੇ ਬੈਕ ਸਾਈਡ ਦੇ, ਬਾਰਾਂ ਚਾਰ ਅਠਾਈ ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ। ਇਹ ਉੱਚਾ ਮਾਡਲ ਆ, ਇਸ ਦਾ ਪੰਪ ਵੀ ਬਾਹਰ ਆ ਤੇ ਗੇਅਰ ਵੀ ਇਸ ਦੇ ਪੰਜ ਹੋਣਗੇ, ਹਨਾ ਬਾਈ? ਪੰਜ ਗੇਅਰਾਂ 'ਚ ਹੀ ਨਾ?
ਨਹੀਂ, ਚਾਰ ਆ ਜੀ।
ਹਾਂ, ਪੰਜ ਮੈਂ ਬੈਕ ਹੋ ਗਿਆ। ਲਓ ਜੀ, ਪੰਜ ਗੇਅਰਾਂ ਵਾਲਾ ਟਰੈਕਟਰ ਆ। ਲਓ ਜੀ, ਆਪਾਂ ਤੁਹਾਡੇ ਨਾਲ ਮਾਲਕ ਦਾ ਨੰਬਰ ਵੀ ਸ਼ੇਅਰ ਕਰਦੇ ਹਾਂ, ਜੇ ਸੱਤ ਸੌ ਪੈਂਤੀ ਕਿਸੇ ਨੇ ਲੈਣਾ ਹੋਵੇ ਤਾਂ ਦੱਸਿਓ ਬਾਈ ਜੀ ਨੰਬਰ।
ਚੁਰਾਨਵੇਂ ਛੇ ਉਣੰਜਾ ਪਚਵੰਜਾ ਛੇ ਬਿਆਸੀ।
ਚੁਰਾਨਵੇਂ ਛੇ ਉਣੰਜਾ ਪਚਵੰਜਾ ਛੇ ਬਿਆਸੀ। ਬਾਈ ਦਾ ਨਾਮ ਕੀ ਹੈ ਜੀ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਬਾਈ ਦਾ ਨਾਂ। ਜੇ ਕਿਸੇ ਬਾਈ ਨੇ ਟਰੈਕਟਰ ਸੱਤ ਸੌ ਪੈਂਤੀ ਖਰੀਦਣਾ ਹੋਵੇ, ਦੋ ਹਜ਼ਾਰ ਛੇ ਮਾਡਲ ਹੀ ਹੈ ਨਾ ਬਾਈ ਇਹ? ਦੋ ਹਜ਼ਾਰ ਛੇ ਮਾਡਲ ਆ। ਤੇ ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਸਤਾਨਵੇਂ ਮਾਡਲ ਆ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਬੰਨ ਜੈਨੂਇਨ ਆ। ਇਹ ਵੀ ਬਾਈ ਇਹ ਨਾਲ ਹੀ ਹੈ ਸੱਤ ਸੌ ਪੈਂਤੀ ਦੇ। ਲਓ ਜੀ, ਇਹ ਟਰੈਕਟਰ ਵੀ ਜੇ ਕਿਸੇ ਨੇ ਖਰੀਦਣਾ ਹੋਵੇ ਸਤਾਨਵੇਂ ਮਾਡਲ, ਉਹਦੇ ਨਾਲ ਹੀ ਆ ਤੇ ਉਸ ਨੰਬਰ ਤੇ ਸੰਪਰਕ ਕਰ ਸਕਦੇ ਆ ਕੁਲਦੀਪ ਸਿੰਘ ਨਾਲ। ਛੱਤੀ ਸੌ ਫੋਰਡ ਵੀ ਕੁਲਦੀਪ ਸਿੰਘ ਨਾਲ ਸੰਪਰਕ ਕਰ ਸਕਦੇ ਆ। ਇਹ ਜੈਨੂਇਨ ਕਲਰ ਦਾ ਟਰੈਕਟਰ ਪਿਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਮਾਡਲ ਹੈਗਾ ਚੁਰਾਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਟਰੈਕਟਰ ਲੀਕ ਵਗੈਰਾ ਕਿਤੋਂ ਵੀ ਨਹੀਂ ਨਾ। ਉਸ ਦੇ ਨਾਲ ਆ ਗਿਆ ਜੀ ਤਰਵੰਜਾ ਦਸ। ਇਸ ਟਰੈਕਟਰ ਦੀ ਡਿਮਾਂਡ ਵੀ ਕਾਫੀ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ, ਗੁੱਡੀਅਰ ਦੀ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ ਤੇ ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਨੇ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ।
ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਪੰਜਾਬ ਨੰਬਰ ਟਰੈਕਟਰ ਆ ਇਹ ਵੀ, ਚੁਰਾਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ। ਤੇ ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਤਰਾਨਵੇਂ ਮਾਡਲ ਆ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਹਾਈ ਸਪੀਡ ਟਰੈਕਟਰ ਆ। ਤੇ ਬਾਕੀ ਤੁਸੀਂ ਰੰਗ ਬੰਨ ਜੋ ਵੀ ਕੰਡੀਸ਼ਨ ਆ ਵੀਡੀਓ 'ਚ ਟਰੈਕਟਰ ਦੀ ਚੰਗੀ ਤਰ੍ਹਾਂ ਦੇਖ ਸਕਦੇ ਹੋ। ਲਓ ਜੀ, ਇਹ ਮਾਲਕ ਦਾ ਨੰਬਰ ਆਪਾਂ ਨੂੰ ਮਿਲ ਗਿਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੋ ਸੌ ਪਝੱਤਰ ਮਹਿੰਦਰਾ ਦਾ। ਬਾਈ ਜੀ ਨੰਬਰ ਬੋਲਿਓ ਜੀ।
ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ। ਜੇ ਕਿਸੇ ਬਾਈ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ। ਲਓ ਜੀ, ਉਸ ਦੇ ਨਾਲ ਟਰੈਕਟਰ ਵਿਖਾਉਣਾ ਜੀ ਤੁਹਾਡੀ ਡਿਮਾਂਡ ਤੇ ਅੱਠ ਸੌ ਪਚਵੰਜਾ। ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ। ਜ਼ਿਆਦਾਤਰ ਡਿਮਾਂਡ ਆਪਣੇ ਕਿਸਾਨ ਭਰਾਵਾਂ ਦੀ ਆਉਂਦੀ ਹੈ ਦੋ ਹਜ਼ਾਰ ਸੱਤ ਤੋਂ ਉੱਪਰ ਉੱਪਰ, ਪਰ ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦਾ ਇਹ ਵੀ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ, ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਇਸ ਦੇ ਟਾਇਰ ਨੇ ਤੇ ਛੇ ਝਰੀ ਟਰੈਕਟਰ ਆ ਇਹ, ਥ੍ਰੀ ਸਪੀਡ 'ਚ। ਤੇ ਮਾਡਲ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਦੁਬਾਰਾ ਫਿਰ, ਦੋ ਹਜ਼ਾਰ ਇੱਕ ਆ ਤੇ ਇਹਦੀ ਡਿਮਾਂਡ ਆ ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਉਹਦੇ ਨਾਲ ਆ ਗਿਆ ਜੀ ਅਰਜਨ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਬਾਈ ਹਜ਼ਾਰ ਰੁਪਈਆ ਡਿਮਾਂਡ ਆ ਤੇ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਚਾਰੇ ਟਾਇਰ ਵੀ ਬਿਲਕੁਲ ਸਾਫ਼ ਨੇ ਤੇ ਰੰਗ ਬੰਨ ਨਾਲੋਂ ਵੀ ਟਰੈਕਟਰ ਸਾਫ਼ ਪਿਆ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਪਚਾਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਜਿਹੜਾ ਬਾਈ ਆਪਾਂ ਦੋ ਸੌ ਪਝੱਤਰ ਦਾ ਨੰਬਰ ਬੋਲਿਆ ਸੀ, ਇਹ ਉਹਨਾਂ ਬਾਈਆਂ ਦਾ ਟਰੈਕਟਰ ਹੀ ਆ ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਉਹ ਬਾਈਆਂ ਨਾਲ ਸੰਪਰਕ ਕਰ ਸਕਦੇ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਇਸ ਦੇ ਬਿਲਕੁਲ ਸਾਫ਼ ਨੇ। ਉਸ ਦੇ ਨਾਲ ਆ ਗਿਆ ਜੀ ਤਰਾਸੀ ਮਾਡਲ, ਮਹਿੰਦਰਾ ਹੀ ਆ ਜੀ ਇਹ ਵੀ, ਤੇ ਇੰਟਰਾ ਬਈ ਇਹ ਡੀ I, ਤੇ ਤਰਾਸੀ ਮਾਡਲ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਬਾਅਦ ਆ ਗਈ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਗੁਡੀਅਰ ਦੇ ਟਾਇਰ ਨੇ, ਚੌਦਾਂ ਨੌ ਅਠਾਈ ਦੀ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਨਾਲ ਦੀ ਹੈ ਬਾਈ, ਬੈਕ ਸਾਈਡ ਦੀ ਜੋੜੀ ਨਾਲ ਦੀ ਆ। ਠੀਕ ਆ ਜੀ, ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਸਾਫ਼ ਆ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਚਲੋ ਆਪਾਂ ਬਾਈਆਂ ਦਾ ਨੰਬਰ ਵੀ ਪੁੱਛਦੇ ਹਾਂ, ਜੇ ਮਿਲ ਗਿਆ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਈ ਨੰਬਰ ਕਿੰਨਾ ਤੁਹਾਡਾ?
ਅਠਾਨਵੇਂ ਪੰਜ ਪਚਾਸੀ
ਅਠਾਨਵੇਂ ਪੰਜ ਪਚਾਸੀ
ਟ੍ਰਿਪਲ ਜ਼ੀਰੋ ਅੜਤਾਲੀ।
ਟ੍ਰਿਪਲ ਜ਼ੀਰੋ ਅੜਤਾਲੀ ਇਹ ਬਾਈਆਂ ਦਾ ਨੰਬਰ ਹੈ। ਕਿਸੇ ਨੇ ਵੀ ਦੋ ਹਜ਼ਾਰ ਸਤਾਰਾਂ ਮਾਡਲ ਅੱਠ ਸੌ ਪਚਵੰਜਾ ਖਰੀਦਣਾ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਆ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਤੇ ਇਸ ਟਰੈਕਟਰ ਦਾ ਰੰਗ ਬੰਨ ਸਾਫ਼ ਪਿਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਗੁੱਡੀਅਰ ਦੇ ਬੈਕ ਸਾਈਡ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ। ਉਸ ਤੋਂ ਬਾਅਦ ਆ ਗਿਆ ਜੀ ਸਕਾਲਟ ਖੇਤਾਂ ਦਾ ਰਾਜਾ, ਇਕਾਨਵੇਂ ਮਾਡਲ ਆ, ਡੀ ਆਈ ਹੋਇਆ ਟਰੈਕਟਰ ਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਬਿਲਕੁਲ ਸਾਫ਼ ਪਈ ਆ ਤੇ ਜੇਕੇ ਦੇ ਟਾਇਰ ਨੇ, ਬਾਰਾਂ ਚਾਰ ਅਠਾਈ ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ, ਰੰਗ ਪੇਂਟ ਹੋਇਆ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਉਨਾਹਠ ਗਿਆਰਾਂ, ਸਤਾਨਵੇਂ ਮਾਡਲ ਆ, ਦੋ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਓਕੇ ਆ, ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਪਿਆ। ਉਹਦੇ ਨਾਲ ਆ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਆ। ਉਸ ਤੋਂ ਬਾਅਦ ਆ ਗਿਆ ਜੀ ਨਿਊ ਹਾਲੈਂਡ ਵਾਲਿਆਂ ਦਾ ਪਚਵੰਜਾ, ਤੇ ਇਸ ਦੇ ਟਾਇਰ ਆ ਜਿਹੜੇ ਬੈਕ ਸਾਈਡ ਦੇ ਬਿਲਕੁਲ ਸਾਫ਼ ਕੰਡੀਸ਼ਨ ਦੇ ਆ, ਸੋਲਾਂ ਨੌ ਅਠਾਈ ਦੇ, ਤੇ ਪੋਲੋ ਕੰਪਨੀ ਦੇ ਟਾਇਰ ਆ, ਕੰਪਨੀ ਦੇ ਆ, ਤੇ ਰੰਗ ਬੰਨ ਲੋ ਟਰੈਕਟਰ ਸਾਫ਼ ਪਿਆ ਜੀ। ਉਹਦੇ ਨਾਲ ਆ ਗਏ ਦੋ ਸੌ ਪਝੱਤਰ ਡੀ I, model ਆ ਨੜਿਨਵੇਂ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਚਾਰੇ ਟਾਇਰ ਬਿਲਕੁਲ ਨਵੇਂ ਨੇ। ਉਸ ਦੇ ਨਾਲ ਆ ਗਈ ਸੋਨਾਲੀਕਾ ਸੱਠ, ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਨੇ। ਉਸ ਦੇ ਨਾਲ ਆ ਗਿਆ ਜੀ ਐਚ ਐਮ ਟੀ ਵਾਲਿਆਂ ਦਾ ਉਣੰਜਾ ਬਾਈ, ਦੋ ਹਜ਼ਾਰ ਤਿੰਨ ਮਾਡਲ ਆ, ਇੱਕ ਲੱਖ ਇਕਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਸਾਫ਼ ਆ, ਰੰਗ ਬੰਨ ਲਓ ਟਰੈਕਟਰ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਛੱਤੀ ਦਸ, ਚਾਰੇ ਟਾਇਰ ਬਿਲਕੁਲ ਸਾਫ਼ ਨੇ, ਜੈਨੂਅਨ ਰੰਗ ਆ, ਕਿਤੋਂ ਵੀ ਇਹ ਪੇਂਟ ਨਹੀਂ ਹੋਇਆ। ਬਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਏ ਸੱਤ ਸੌ ਚੁਤਾਲੀ ਐਫ ਈ, ਇਹ ਟਮਾਟਰੀ ਕਲਰ 'ਚ ਆ ਗਿਆ ਜੀ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਜੀ ਛੱਤੀ ਵੀਹ ਫੋਰਡ ਵਾਲਿਆਂ ਦਾ, ਚਾਰੇ ਟਾਇਰ ਬਿਲਕੁਲ ਨਵੇਂ ਨੇ ਤੇ ਪਚਾਨਵੇਂ ਮਾਡਲ ਆ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਉਸ ਦੇ ਨਾਲ ਆ ਗਿਆ ਪੰਜਾਹ ਪੰਜਾਹ ਡੀ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਦੋ ਉਸ ਤੋਂ ਬਾਅਦ ਆ ਗਿਆ ਜੀ ਦੋ ਸੌ ਪੈਂਹਠ ਮਹਿੰਦਰਾ ਵਾਲਿਆਂ ਦਾ ਜੀ। ਇਸ ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਇੱਕ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਜੀ। ਉਹਦੇ ਨਾਲ ਆ ਗਿਆ ਫਾਰਮ ਸੱਠ ਜੀ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਰੰਗ ਬੰਨ ਲਓ ਵੀ ਸਾਫ਼ ਆ। ਛਿਆਨਵੇਂ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਮੂਹਰਲੇ ਟਾਇਰ ਤਾਂ ਬਿਲਕੁਲ ਨਵੇਂ ਪਵਾਏ ਹੋਏ ਨੇ, ਥੋੜ੍ਹੇ ਪਿਛਲੇ ਟਾਇਰ ਘਾਸੇ ਪਏ ਆ। ਤੇ ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਗੁੱਡੀਅਰ ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ ਬਾਰਾਂ ਚਾਰ ਅਠਾਈ ਦੀ, ਜਿਵੇਂ ਆਪਾਂ ਕਹਿ ਦਈਏ ਅੱਸੀ ਪੈਸੇ ਬੈਕ ਸਾਈਡ ਦੇ ਟਾਇਰ ਇਸ ਦੇ ਹੈ ਜੀ। ਉਹਦੇ ਨਾਲ ਆ ਗਿਆ ਫਾਰਮ ਸੱਠ, ਛਿਆਨਵੇਂ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਉਸ ਤੋਂ ਆ ਗਿਆ ਜੀ ਚਾਰ ਡੀ ਆਈ, ਨੜਿਨਵੇਂ ਮਾਡਲ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ, ਰੰਗ ਬੰਨ ਨੂੰ ਵੀ ਟਰੈਕਟਰ ਸਾਫ਼ ਪਿਆ ਇਹ। ਉਹਦੇ ਨਾਲ ਫੋਰਡ ਛੱਤੀ ਦਸ ਆ ਗਿਆ ਜੀ, ਨੱਬੇ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਕਲਰ ਜੈਨੂਅਨ, ਕਿਤੋਂ ਵੀ ਇਹ ਪੇਂਟ ਨਹੀਂ ਹੋਇਆਗਾ। ਉਸ ਦੇ ਨਾਲ ਫਾਰਮ ਸੱਠ ਫੇਰ ਆ ਗਿਆ ਜੀ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਪਚਵੰਜਾ ਪੰਜਾਹ ਪਚਵੰਜਾ ਪੰਜਾਹ ਪੰਜਾਹ ਡੀ ਆ ਗਿਆ ਜੀ ਜੌਂਡੀਅਰ, ਰੰਗ ਬੰਨ ਨਾਲੋਂ ਸਾਫ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਇਹ ਮਾਡਲ ਹੈਗਾ ਜੀ ਸਤਾਨਵੇਂ, ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ ਦੋ ਸੌ ਪੈਂਹਠ, ਪਚਾਨਵੇਂ ਮਾਡਲ ਆ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ, ਆਵਾਜ਼ ਵੀ ਬਹੁਤ ਸਾਫ਼ ਆ ਟਰੈਕਟਰ ਦੀ। ਬਾਈ ਚੈਕਿੰਗ ਕਰ ਰਿਹਾ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਪੈਂਤੀ ਗਿਆਰਾਂ, ਛਿਆਨਵੇਂ ਮਾਡਲ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਈ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਉਨਾਹਠ ਗਿਆਰਾਂ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਇੱਕ, ਪੰਜਾਬ ਨੰਬਰ ਆ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਕੰਪਨੀ ਦੇ ਟਾਇਰ ਆ ਜੀ ਐਮ ਆਰ ਐਫ ਦੇ, ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ। ਤੇ ਉਸ ਦੇ ਨਾਲ ਆ ਗਿਆ ਸਟੈਂਡਰਡ ਜੀ, ਇਹ ਹੈਗਾ ਜੀ ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਉਸ ਤੋਂ ਬਾਅਦ ਆ ਗਿਆ ਜੀ ਦੋ ਹਜ਼ਾਰ ਚਾਰ ਮਾਡਲ ਅੱਠ ਸੌ ਪਚਵੰਜਾ, ਦੋ ਪਚਾਸੀ ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਮੂਹਰਲਿਆਂ ਦੀ ਬਿਲਕੁਲ ਨਵੀਂ ਆ, ਪਿਛਲੇ ਟਾਇਰ ਘਾਸੇ ਪਏ ਹੋਏ ਨੇ, ਰੰਗ ਦਾ ਸਾਫ ਆ ਟਰੈਕਟਰ ਜੀ। ਉਸ ਦੇ ਨਾਲ ਆ ਗਿਆ ਸਟੈਂਡਰਡ ਚਾਰ ਸੌ ਸੱਠ, ਦੋ ਹਜ਼ਾਰ ਚਾਰ ਮਾਡਲ ਆ, ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੰਜਾਹ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਆ, ਰੰਗ ਵੱਲੋਂ ਵੀ ਟਰੈਕਟਰ ਸਾਫ਼ ਪਿਆ। ਉਸ ਦੇ ਨਾਲ ਆ ਗਿਆ ਜੀ ਉਨਾਨਵੇਂ ਮਾਡਲ ਆ, ਸੌ ਪਚਵੰਜਾ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ ਛੱਤੀ ਸੌ ਫੋਰਡ, ਬਾਨਵੇਂ ਮਾਡਲ ਆ, ਟਾਇਰ ਘਾਸੇ ਪਏ ਹੋਏ ਨੇ, ਰੰਗ ਦਾ ਜੋ ਵੀ ਹੈਗਾ ਜੈਨੂਅਨ ਆ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਸੱਤ ਸੌ ਪੈਂਤੀ, ਤੇ ਇਹ ਹੈਗਾ ਛਿਆਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ, ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ। ਲਓ ਜੀ, ਕਿਸਾਨ ਭਰਾਵਾਂ ਦੀ ਡਿਮਾਂਡ ਸੀਗੀ ਤੇ ਕੱਲ ਸਾਨੂੰ ਕਾਲ ਵੀ ਆਈ ਸੀ ਪੈਂਹਠ ਬਾਈ ਦੀ, ਤੇ ਟਰੈਕਟਰ ਆਪਾਂ ਨੂੰ ਅੱਜ ਮੋਗਾ ਮੰਡੀ ਤੇ ਮਿਲਿਆ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖੋ, ਰੰਗ ਬੰਨ ਨਾਲੋਂ ਸਾਫ਼ ਆ ਟਰੈਕਟਰ। ਇਸ ਦੇ ਬੈਕ ਸਾਈਡ ਦੇ ਟਾਇਰ ਗੁੱਡੀਅਰ ਦੇ ਨੇ, ਸੋਲਾਂ ਨੌ ਅਠਾਈ ਦੀ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ। ਚਲੋ ਆਪਾਂ ਤੁਹਾਨੂੰ ਮਾਡਲ ਵੀ ਦੱਸਦੇ ਹਾਂ ਇਸ ਦਾ। ਮਾਡਲ ਦੋ ਹਜ਼ਾਰ ਪੰਜ ਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਚਲੋ ਆਪਾਂ ਤੁਹਾਨੂੰ ਨਾ ਮਾਲਕ ਦਾ ਨੰਬਰ ਵੀ ਸ਼ੇਅਰ ਕਰਦੇ ਹਾਂ, ਕਿਉਂਕਿ ਇਹ ਟਰੈਕਟਰ ਦੀ ਡਿਮਾਂਡ ਆਈ ਸੀਗੀ ਤੇ ਬਾਈਆਂ ਨੇ ਫੋਨ ਵੀ ਸਾਨੂੰ ਕੀਤਾ ਸੀ ਕਿ ਜੇ ਕੋਈ ਮਿਲਿਆ ਤਾਂ ਜ਼ਰੂਰ ਦੱਸਿਓ। ਚਲੋ ਆਪਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਈ ਨੰਬਰ ਕਿੰਨਾ ਜੀ ਤੁਹਾਡਾ?
ਚੁਰਾਨਵੇਂ ਇੱਕ ਛਿਹੱਤਰ ਛਿਆਲੀ ਚਾਰ
ਚੁਰਾਨਵੇਂ ਇੱਕ ਛਿਹੱਤਰ
ਛਿਆਲੀ ਚਾਰ ਚੁਤਾਲੀ ਚੁਤਾਲੀ।
ਛਿਆਲੀ ਚਾਰ ਛਿਆਲੀ ਚਾਰ ਚੁਤਾਲੀ ਬਾਈ ਦਾ ਨੰਬਰ ਆ। ਨਾਮ ਕੀ ਹੈ ਬਾਈ ਦਾ?
ਗੁਰਜੀਤ।
ਗੁਰਜੀਤ। ਗੁਰਜੀਤ। ਲਓ ਜੀ, ਬਾਈ ਦਾ ਨਾਮ ਗੁਰਜੀਤ ਆ। ਜੇ ਕਿਸੇ ਵੀ ਬਾਈ ਨੂੰ ਇਹ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਵੀਡੀਓ 'ਚ ਵੇਖ ਕੇ ਸੰਪਰਕ ਕਰ ਸਕਦੇ ਹੋ।